A grave situation which demands immediate action. Malicious elements impersonating as Sikhs online are found engaging in blasphemous behavior towards Muslim holy sites and holy personalities during live debates with Pakistani Muslim men in Germany. In response to these provocations, some Pakistani men are retaliating with verbal abuse and insults against Sikhism. Their ignorance and lack of understanding are being exploited to fuel a broader agenda of interfaith conflict. This third party is manipulating the situation to create a divide between Sikhs and Muslims, furthering their own interests. ਇਸ ਤੋਂ ਪਹਿਲਾਂ ਕਿ ਬੇਕਾਬੂ ਹੋਏ, ਇਹਨੂੰ ਕੰਟਰੋਲ ਕਰੋ।
ਜੀ।
If left unchecked, this situation will have far reaching and devastating consequences, particularly for Sikh communities in Pakistan.
Viewers, welcome back on program. So we ਇਸ ਗੱਲਬਾਤ ਕਰਨ ਜਾ ਰਹੇ ਹਾਂ ਕਿ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਅਤੇ ਹੋਰ ਸਿੱਖ ਸਿਆਸੀ ਧਿਰਾਂ ਨੂੰ ਸਾਵਧਾਨ ਕਰਦਿਆਂ ਜ਼ੋਰਦਾਰ ਅਪੀਲ ਕੀਤੀ ਗਈ ਹੈ ਕਿ ਇਸ ਵਿੱਚ ਕਿਹਾ ਗਿਆ ਹੈ ਕਿ ਕੁਝ ਸਿੱਖੀ ਰੂਪ ਅਤੇ ਕੁਝ ਮੁਸਲਮਾਨੀ ਭੇਖ ਵਾਲੇ ਨਿੰਦਕਾਂ ਵੱਲੋਂ ਦੋਵਾਂ ਧਰਮਾਂ ਦੇ ਪੈਗੰਬਰਾਂ, ਗੁਰੂਆਂ ਅਤੇ ਧਾਰਮਿਕ ਵਿਸ਼ਵਾਸਾਂ ਤੇ ਸੋਸ਼ਲ ਮੀਡੀਆ ਰਾਹੀਂ ਹਮਲੇ ਕੀਤੇ ਜਾ ਰਹੇ ਨੇ ਅਤੇ ਨਫ਼ਰਤ ਫੈਲਾਈ ਜਾ ਰਹੀ ਹੈ। ਸੋ ਉਹਨਾਂ ਅਨੁਸਾਰ ਇਸ ਦਾ ਅਸਰ ਪਾਕਿਸਤਾਨ ਵਿੱਚ ਵਸਦੀ ਸਿੱਖ ਕੌਮ ਤੇ ਬੁਰੀ ਤਰ੍ਹਾਂ ਪੈ ਰਿਹਾ ਹੈ। ਸੋ ਇਸ ਤੋਂ ਪਹਿਲਾਂ ਕਿ ਹਾਲਾਤ ਹੱਥੋਂ ਨਿਕਲ ਜਾਣ ਜਾਂ ਵਿਗੜ ਜਾਣ, ਇਹਨਾਂ ਅਨਸਰਾਂ ਨੂੰ ਨੱਥ ਪਾਣੀ ਚਾਹੀਦੀ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸ ਤਰ੍ਹਾਂ ਬਣੇ ਰਹਿਣਾ, ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਪਿਛਲੇ ਸੈਗਮੈਂਟ 'ਚ ਵੇਰਵੇ ਨਾਲ ਦੱਸਿਆ ਹੈ ਕਿ ਵੀ ਕਿਵੇਂ ਜਿਹੜਾ ਇੰਟੈਲੀਜੈਂਸ ਨੈਟਵਰਕ ਹੈ ਭਾਰਤੀ ਏਜੰਸੀਆਂ ਦਾ, ਉਹ ਕੰਮ ਕਰਦਾ ਹੈ, ਕਿਵੇਂ ਉਹਨਾਂ ਨੇ ਜਿਹੜੇ ਸਾਬਕਾ ਤਾਲਿਬਾਨ ਜਾਂ ਦੂਸਰੇ ਨੇ, ਉਹਨਾਂ ਨੂੰ ਮਿਲੀਅਨਸ ਆਫ ਡਾਲਰਸ ਦੇ ਕੇ ਅਫਗਾਨਿਸਤਾਨ ਦੇ ਵਿੱਚ ਸਿੱਖਾਂ ਦੇ ਉੱਤੇ, ਗੁਰਦੁਆਰਿਆਂ ਤੇ, ਉਹ ਕਾਬਲ ਹੋਏ, ਜਲਾਲਾਬਾਦ ਹੋਏ ਜਾਂ ਬਾਅਦ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵੜ ਤੋਂ ਲੈ ਕੇ ਕਸ਼ਮੀਰੀ ਐਕਟਿਵਿਸਟ, ਉਹਨਾਂ ਨੂੰ ਨਿਸ਼ਾਨਾ ਬਣਾਇਆ, ਐਲੀਮੀਨੇਟ ਕੀਤਾ। ਔਰ ਇਹ ਗੱਲ ਮੈਂ ਨਹੀਂ ਕਹਿ ਰਿਹਾ, CIA ਦੀ ਇੱਕ ਪ੍ਰੋਮੀਨੈਂਟ ਪਰਸਨੈਲਿਟੀ ਬੀ ਸਾਰਾ, ਜਿਹੜੀ ਇਨਵੋਲਵ ਵੀ ਸੀ ਉੱਥੇ ਵੀ ਔਰ ਜਿਹਨੇ ਬਗਦਾਦ ਦੀ ਜਦੋਂ ਅਟੈਕ ਹੋਇਆ ਸੀ ਉਸ ਨੂੰ ਕੇਸ ਨੂੰ ਵੀ ਉਹਨੇ ਇਨਵੈਸਟੀਗੇਟ ਕੀਤਾ ਸੀ, ਉਹਨੇ ਪਿਛਲੇ ਦਿਨਾਂ 'ਚ ਇਹ ਇੰਕਸ਼ਾਫ ਕੀਤਾ ਸੀ ਔਰ ਉਹਨੂੰ ਬਹੁਤ ਟਰੋਲ ਕੀਤਾ ਗਿਆ ਸੀ।
ਹੂੰ
ਫਿਰ ਉਹਨੇ ਕਿਹਾ ਸੀ ਕਿ ਬਈ ਇਹ ਟਰੋਲ ਕਰਨ ਵਾਲੇ ਜੇ ਕੋਈ ਕੰਮ ਕਰ ਸਕਦੇ ਨੇ ਤਾਂ ਇਹ ਕਰਨ ਵੀ ਆਪਣੀ ਹਕੂਮਤ, ਆਪਣੀਆਂ ਏਜੰਸੀਆਂ ਨੂੰ ਕਹਿਣ ਕਿ ਦਹਿਸ਼ਤਗਰਦ ਲੋਕਾਂ ਦੇ ਨਾਲ ਤਾਲਮੇਲ ਰੱਖ ਕੇ, ਉਹਨਾਂ ਨੂੰ ਪੈਸੇ ਦੇ ਕੇ ਦਹਿਸ਼ਤਗਰਦੀ ਮਤ ਕਰਵਾਓ।
ਹੂੰ
ਸੋ ਇਹ ਪਿਛੋਕੜ ਬੜਾ ਜ਼ਰੂਰੀ ਸਮਝਣਾ ਜ਼ਰੂਰੀ ਹੈ ਕਿ ਜਿਹੜੀ ਸੋਸ਼ਲ ਮੀਡੀਆ ਦੀਆਂ ਬਹੁਤ ਵਾਰ ਡਿਬੇਟਸ ਨੇ, ਜਦੋਂ ਹੁਣ ਮੈਂ ਵੀ ਕਿਸੇ ਨੂੰ ਆਪਣੇ ਸਾਡੇ ਦੋ ਤਿੰਨ ਵੀਰ ਇਸ ਕਿਸਮ ਦੇ ਨੇ, ਜਦੋਂ ਮੈਂ ਉਹਨਾਂ ਨੂੰ ਕੋਈ ਸਟੋਰੀ ਭੇਜਦਾ ਤਾਂ ਉਹ ਮੈਨੂੰ ਵਾਪਸ ਭੇਜ ਦੇਣਗੇ ਜੀ ਕਿ ਇਹ ਸਿੱਖ ਕੁੜੀਆਂ ਦੀ ਗਰੂਮਿੰਗ ਕੀਤੀ ਫਲਾਂ ਪਾਕਿਸਤਾਨੀਆਂ ਨੇ, ਯੂਕੇ ਦੀ ਕੋਈ ਕਹਾਣੀ, ਕੋਈ ਦੂਜੀ, ਔਰ ਇਸ ਹਵਾਲੇ ਨਾਲ ਕੋਈ ਹੋਰ ਇਸ ਕਿਸਮ ਦਾ। ਔਰ ਕੁਛ ਤਾਂ ਜਿਹੜੇ ਨੇ ਉਹ ਵਰਬਲੀ ਅਬਿਊਜ਼ ਵੀ ਕਰਦੇ ਨੇ ਉਹਨਾਂ ਸਿੱਖਾਂ ਨੂੰ ਜਿਹੜੇ ਸਾਂਝਾਂ ਦੀ ਗੱਲ ਕਰਦੇ ਨੇ ਜਾਂ ਦੂਜੇ ਕਰਦੇ ਨੇ। ਸੋ ਸਾਨੂੰ ਜਿਵੇਂ ਮੈਂ ਕਿਹਾ ਵੀ ਇਹ ਸਾਡੀ ਜਿਹੜੀ ਸਬੰਧਾਂ ਦੀ ਕੁੜੱਤਣ ਹੈ, 47 ਦਾ ਪਾਗਲਪਨ ਦਾ ਦੌਰ, ਜਿੱਥੇ ਦੋਵੇਂ ਪਾਸਿਓਂ ਜਿਹੜਾ ਉਹ ਬਿਲਕੁਲ ਵਹਿਸ਼ੀਪਣਾ ਦਿਖਾਇਆ, ਔਰ ਜੂਨ 84 ਤੋਂ ਬਾਅਦ ਸਾਡੀ ਸੋਚ ਵੀ ਬਦਲਾਅ ਆਇਆ। ਜ਼ਾਹਰ ਹੈ ਉਹਨਾਂ ਦੇ ਬਜ਼ੁਰਗ ਵੀ ਤੁਰ ਗਏ ਜਿਨ੍ਹਾਂ ਨੇ ਸਫ਼ਰ ਕੀਤਾ ਸੀ 47 'ਚ ਦੋਵੇਂ ਪਾਸੇ, ਔਰ ਇੱਕ ਘੱਟੋ ਘੱਟ ਕਾਂਸਟੀਚੁਐਂਸੀ ਐਸੀ ਆਈ ਜਿਨ੍ਹਾਂ ਨੇ ਕਿਹਾ ਕਿ ਭਾਈ ਛੱਡੀਏ ਨਫ਼ਰਤ ਦਾ ਕੀ ਹੈ, ਉਦੋਂ ਕੀ ਸੀ ਕੀ ਨਹੀਂ, ਇਹ ਸਾਂਝਾਂ ਨੇ, ਜੇ ਦੋ ਜਰਮਨੀ ਇਕੱਠੇ ਹੋ ਸਕਦੇ ਨੇ, ਦੋ ਵੀਅਤਨਾਮ ਹੋ ਸਕਦੇ ਨੇ, ਦੂਜੇ ਹੋ ਸਕਦੇ ਨੇ, ਤੇ ਅਸੀਂ ਤਾਂ ਉਹਨਾਂ ਮੁਲਕਾਂ ਦੀਆਂ ਹੱਦਾਂ 'ਚ ਰਹਿੰਦੇ ਹਾਂ, ਅਸੀਂ ਕਿਉਂ ਨਹੀਂ ਆਪਸ ਦੇ ਵਿੱਚ ਜਿਹੜਾ ਮੇਲ ਮਿਲਾਪ ਪਿਆਰ ਕਰ ਸਕਦੇ? ਸਾਡੇ ਗੁਰਧਾਮ ਨੇ, ਉਹਨਾਂ ਦੀਆਂ ਮੁਕੱਦਸ ਥਾਵਾਂ ਨੇ, ਕਿੰਨੇ ਇੱਧਰੋਂ ਉਜੜ ਕੇ ਉੱਧਰ ਗਏ, ਕਿੰਨੇ ਉੱਧਰੋਂ ਉਜੜ ਕੇ ਆਏ। ਸੋ ਇਸ ਸਾਰੇ ਨੇ, ਔਰ ਪਾਕਿਸਤਾਨ ਦਾ ਜਿਹੜਾ ਖਾਸ ਤੌਰ ਤੇ ਜੈਸਚਰ ਸੀ ਜਦੋਂ 2019 'ਚ ਕਰਤਾਰਪੁਰ ਸਾਹਿਬ ਕੋਰੀਡੋਰ ਖੋਲ੍ਹਿਆ ਗਿਆ, ਕਰਤਾਰਪੁਰ ਸਾਹਿਬ ਕੋਰੀਡੋਰ ਨੇ ਕਿੰਨੇ ਵਿਛੜਿਆਂ ਨੂੰ ਮਿਲਾਇਆ, ਔਰ ਇਹ ਸਾਰੇ ਪੀਰੀਅਡ ਦੇ ਵਿੱਚ ਜਿੰਨੀ ਇੱਜ਼ਤ ਮੁਹੱਬਤ ਔਰ ਪਾਕਿਸਤਾਨ ਨੇ ਕੁਝ ਮਾਮਲਿਆਂ 'ਚ ਸਰਕਾਰੀ ਤੌਰ ਤੇ ਐਕਸਟਰਾ ਮਾਈਲ ਜਾ ਕੇ ਅਕਮੋਡੇਟ ਕਰਨ ਦੀ ਲਾਈਨ ਹੁੰਦੀ ਹੈ, ਜਿਹੜੇ ਯਾਤਰੂ ਆਉਂਦੇ ਨੇ ਉਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਹੁੰਦਾ। ਹੁਣ ਇਹਨਾਂ ਹਾਲਾਤਾਂ 'ਚ ਜੇ ਸਾਨੂੰ ਲੱਗਦਾ ਵੀ ਇਹ ਸਾਂਝਾ, ਔਰ ਅਸੀਂ ਜਦੋਂ ਖਾਸ ਤੌਰ ਤੇ ਮੈਂ ਇਹ ਕਹਿੰਦਾ ਕਿ ਭਾਈ ਸਾਡੇ ਭਵਿੱਖ ਦੇ ਵੀ ਖਾਲਿਸਤਾਨ ਔਰ ਪਾਕਿਸਤਾਨ ਦੇ ਰਿਸ਼ਤੇ ਇਵੇਂ ਹੀ ਹੋਣਗੇ ਜਿਵੇਂ ਅਮਰੀਕਾ ਕੈਨੇਡਾ ਦੇ ਨੇ, ਵੀ ਆ ਤਾਰ ਤੂਰ ਕੋਈ ਨਹੀਂ ਹੋਏਗੀ, ਇੰਡੀਪੈਂਡੈਂਟ ਮੁਲਕ, ਪਰ ਸਾਡਾ ਵਪਾਰ ਆਉਣ ਜਾਣ ਇੱਕ ਦੂਜੇ ਦੇ ਨਾਲ ਜੋ ਸਾਡੀਆਂ ਸਾਂਝਾਂ ਨੇ ਉਹ ਬਰਾਬਰ ਜਿਵੇਂ ਅਮਰੀਕਾ ਕੈਨੇਡਾ ਇੱਕ ਫਰੈਂਡਲੀ ਮੁਲਕਾਂ ਵਾਂਗ ਨੇ। ਹੁਣ ਜੇ ਸਾਨੂੰ ਇਹ ਲੱਗਦਾ ਤਾਂ ਸਾਡਾ ਦੁਸ਼ਮਣ ਉਹਨਾਂ ਨੇ ਐਵੇਂ ਨਹੀਂ, ਭਾਵੇਂ ਕਰਤਾਰਪੁਰ ਕੋਰੀਡੋਰ ਖੋਲ੍ਹਿਆ, ਉੱਥੇ 10,000 ਬੰਦਾ ਰੋਜ਼ਾਨਾ ਜਾ ਸਕਦਾ, ਉਹਦਾ ਪ੍ਰਬੰਧ ਪਾਕਿਸਤਾਨ ਸਾਈਡ ਨੇ ਕੀਤਾ, ਤੇ ਇਹ ਇੱਧਰੋਂ 500 ਵੀ ਨਹੀਂ ਲੰਘਣ ਦਿੰਦੇ, ਇੰਨੀਆਂ ਕੁ ਪਾਸਪੋਰਟ ਦੀ ਸ਼ਰਤ ਰੱਖਤੀ, ਏਜੰਸੀਆਂ ਪਹਿਲਾਂ ਪਹੁੰਚ ਗਈਆਂ, ਪਿੱਛੋਂ ਪਹੁੰਚ ਗਈਆਂ, ਜਦੋਂ ਕੋਈ ਹੋ ਕੇ ਆਉਂਦਾ ਉਹਨਾਂ ਨੂੰ ਉੱਥੋਂ ਦੇਗ ਤੱਕ ਨਹੀਂ ਲਿਆਣ ਦਿੰਦੇ, ਮਿੱਟੀ ਤੱਕ ਨਹੀਂ ਲਿਆਣ ਦਿੰਦੇ। ਸੋ ਇਹ ਸਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਸਾਰਾ, ਔਰ ਸੋਸ਼ਲ ਮੀਡੀਆ ਜਿਹੜਾ ਜਿਹਦੇ ਤੇ ਉਹ ਐਕਸਪਰਟ ਨੇ, ਉਹਨਾਂ ਦੀ ਜੇ ਐਕਸਪਰਟੀਜ਼ ਹਿੰਦੂਤਵੀਆਂ ਦੀ ਦੁਨੀਆ 'ਚ IT sector ਹੈ, ਉਹਦੇ ਚੋਂ ਹੀ ਕਿੰਨਾ ਰੈਵਨਿਊ ਉਹ ਬਣਾ ਰਹੇ ਨੇ IT sector ਚੋਂ, ਕਿੱਥੇ ਕੀ ਬੈਠੇ ਹੋਏ ਨੇ ਸਾਰੇ ਪਾਸੇ। ਉੱਥੇ ਉਹਨਾਂ ਦੇ ਲਈ ਹੁਣ ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਵੀ ਆ ਗਈ, ਤੁਸੀਂ ਪ੍ਰੋਵੋਕੇਸ਼ਨ ਕਿਤੇ ਵੀ ਜਾਲੀ ਨਾਵਾਂ ਥੱਲੇ ਸ਼ੁਰੂ ਕਰ ਦਿਓ, ਜਾਲੀ ਆਈਡੀਜ਼ ਥੱਲੇ, ਫਿਰ ਅਸਲੀ ਨਾਵਾਂ ਤੇ ਅਸਲੀ ਆਈਡੀਜ਼ ਵਾਲੇ ਵੀ ਇੱਕ ਦੂਜੇ ਨੂੰ ਗਾਲਾਂ ਕੱਢਣ ਆ ਜਾਂਦੇ ਨੇ। ਜਿਹੜਾ ਵਰਤਾਰਾ ਅਸੀਂ ਪਿਛਲੇ ਕੁਝ ਹਫ਼ਤਿਆਂ ਤੋਂ ਲਗਾਤਾਰਤਾ ਨਾਲ ਦੇਖ ਰਹੇ ਹਾਂ, ਜਿਹਦੇ 'ਚ ਕੋਈ ਜਿਹੜਾ ਸਿਰ ਫਿਰਿਆ ਬੈਠ ਕੇ ਗੁਰੂ ਗ੍ਰੰਥ ਸਾਹਿਬ ਔਰ ਗੁਰੂ ਸਾਹਿਬਾਨ ਦੇ ਖਿਲਾਫ ਬੱਕੜਵਾਦ ਕਰ ਰਿਹਾ ਤੇ ਕੋਈ ਪੱਗ ਬੰਨ੍ਹ ਕੇ ਔਰ ਸਿੱਖੀ ਸਰੂਪ ਵਾਲਾ ਜਿਹੜਾ ਉਹ ਮੁਸਲਮਾਨਾਂ ਨੂੰ ਔਰ ਕੁਰਾਨ ਮਜੀਦ ਨੂੰ ਔਰ ਨਬੀ ਮੁਹੰਮਦ ਦੇ ਖਿਲਾਫ ਕਹਿ ਰਿਹਾ। ਹੁਣ ਉਹਨੂੰ ਕਰਨ ਵਾਲੇ ਇਨੀਸ਼ੀਏਟ ਕਿੱਥੋਂ ਹੋਇਆ, ਉਹ ਤੁਹਾਨੂੰ ਕਦੇ ਸੋਰਸ ਨਹੀਂ ਮਿਲ, ਪਰ ਜਿਹੜੇ ਆਪਸ 'ਚ ਸੱਚਮੁੱਚ ਉਲਝ ਰਹੇ ਨੇ, ਤੁਹਾਨੂੰ ਹੋਏਗਾ ਜੀ ਆਹ ਉਹਦੇ ਨਾਲ ਲਾਈਵ ਡਿਬੇਟ ਕਰ ਰਿਹਾ, ਆਹ ਜਰਮਨੀ 'ਚ ਬੈਠਾ, ਉੱਥੇ ਬੈਠਾ। ਸੋ ਜਿਹਨੂੰ ਅਸੀਂ ਉਹ ਦੁਆਬੇ 'ਚ ਕਹਿੰਦੇ ਆ ਕਿ ਚਿੰਗੜੀ ਛੇੜਨਾ, ਛਿੰਗੜੀ ਛੇੜਨਾ ਵੀ ਕਹਿੰਦੇ ਨੇ ਕਿ ਵੀ ਕਿਸੇ ਨੇ ਬਸ ਉਹ ਛਿੰਗੜੀ ਛੇੜ ਦਿੱਤੀ ਹੈ, ਬਾਕੀ ਫੇਰ ਉਹ ਜਿਹਨੂੰ ਆਮ ਪੰਜਾਬੀ 'ਚ ਕਹਿਣਗੇ ਕਿ ਵੀ ਪਿੰਡ ਨੂੰ ਅੱਗ ਲਾ ਕੇ ਕੁੱਤਾ, ਪਿੰਡ ਨੂੰ ਲੱਗੀ ਅੱਗ ਕੁੱਤਾ ਰੂੜੀਆਂ ਤੇ, ਵੀ ਉਹਦਾ ਤਾਂ ਉਹਨਾਂ ਆਪਣਾ ਕੰਮ ਕਰਤਾ। ਸੋ ਇਸ ਦਾ ਫਰਦਰ ਫਿਰ ਕੀ ਹੁੰਦਾ ਹੈ, ਉਹ ਅੱਜ ਜਦੋਂ ਮੈਂ ਇਹ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰੈਸ ਰਿਲੀਜ਼ ਦੇਖੀ ਤਾਂ ਮੈਨੂੰ ਲੱਗਾ ਵੀ ਆਲਰੇਡੀ ਪਾਕਿਸਤਾਨ ਵਿੱਚ ਜਿਹੜੇ ਸਿੱਖ ਨੇ ਉਹ ਇਸ ਪ੍ਰੈਸ਼ਰ ਨੂੰ ਜਾਂ ਇਸ ਸਾਰੇ ਦੇ ਉੱਤੇ ਜੋ ਕਿੱਥੇ ਇੰਨੀ ਮੁਹੱਬਤ, ਪਿਆਰ ਜਾਂ ਉਹ ਅਸੈਟ ਗਿਣਦੇ ਨੇ ਸਿੱਖਾਂ ਨੂੰ ਆਪਣਾ ਅੱਜ ਕੱਲ੍ਹ, ਉਹ ਰਿਵਰਸ ਗੇਅਰ 'ਚ ਵੀ ਲੱਗਦੇ ਆ। ਕੋਈ ਵਕਤ 47 'ਚ ਵੀ ਇਹੀ ਹੋਇਆ। ਉਦੋਂ ਵੀ ਜਦੋਂ ਤੁਸੀਂ ਬਜ਼ੁਰਗਾਂ ਨੂੰ ਪੁੱਛੋ ਕਿ ਉਹ ਕਹਿੰਦੇ ਨਹੀਂ, ਪਿੰਡ ਵਾਲਿਆਂ ਨੇ ਨਹੀਂ ਕਿਸੇ ਨੇ ਕਿਸੇ ਨੂੰ ਕਿਹਾ, ਹਰ ਪਿੰਡ ਦੇ ਜਿਹੜੇ ਛੱਟੇ ਦੋ ਚਾਰ ਬਦਮਾਸ਼ ਸੀ ਉਹ ਆਏ, ਉਹਨਾਂ ਨੇ ਇੱਕ ਅੱਧੇ ਉਸ ਪਿੰਡ ਦੇ ਛੱਟੇ ਬਦਮਾਸ਼ ਦੇ ਕੰਨ 'ਚ ਕਿਹਾ, ਉਧਰ ਤਾਂ ਸਾਰੇ ਮੁਸਲਮਾਨ ਮਾਰਤੇ, ਜਾਂ ਇੱਧਰ ਕਿਹਾ ਉਧਰ ਤਾਂ ਸਾਰੇ ਸਿੱਖ ਮਾਰਤੇ ਜਿਹੜੇ। ਔਰ ਇਵੇਂ ਇਹਦੀ ਜਦੋਂ ਸ਼ੁਰੂਆਤ ਹੋਈ ਫਿਰ ਕੌਣ ਉਸ ਨਫ਼ਰਤ ਦੀ ਅੱਗ ਦੇ ਸਾਹਮਣੇ ਕੋਈ ਨਹੀਂ ਖਲੋਂਦਾ। ਔਰ ਇਹ ਇਹਨਾਂ ਦੀ ਪ੍ਰੈਸ ਰਿਲੀਜ਼ ਹੈ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਜਿਹਦਾ ਉਹਨਾਂ ਨੇ ਟਾਈਟਲ ਦਿੱਤਾ ਹੈ "A Grave Situation which demands immediate action", ਕਿ ਬਹੁਤ ਗੰਭੀਰ ਸਥਿਤੀ ਹੈ, ਇਸ ਦੇ ਉੱਤੇ ਇੱਕਦਮ ਕੁਝ ਕਰਨ ਦੀ ਲੋੜ ਹੈ। ਮੈਲੀਸ਼ੀਅਸ ਐਲੀਮੈਂਟਸ, ਮੈਲੀਸ਼ੀਅਸ ਗੰਦੀ ਧਾਰਨਾ ਵਾਲੇ, ਗੰਦੇ ਇਰਾਦੇ ਵਾਲੇ, ਇੰਪਰਸੋਨੇਟਿੰਗ ਐਜ਼ ਸਿੱਖਸ ਆਨਲਾਈਨ, ਸ਼ਕਲੋ ਸੂਰਤ ਸਿੱਖਾਂ ਵਾਲਾ ਉਹਨਾਂ ਦਾ, are found engaging in blasphemous behavior towards Muslim holy sites and holy personalities during live debates with Pakistani Muslim men in Germany. ਕਿਉਂਕਿ ਮੈਂ ਤਾਂ ਬਹੁਤਾ ਇਹਨਾਂ ਨੂੰ ਦੇਖ, ਕੋਈ ਜਰਮਨੀ ਦੇ ਵਿੱਚ ਹੋਣੇ ਨੇ ਜਿਹੜੇ ਉਹਨਾਂ ਦੇ ਨਾਲ ਇਹ ਡਿਬੇਟ ਇਸ ਕਿਸਮ ਦੀ ਸ਼ੁਰੂ ਕੀਤੀ ਉਹਨਾਂ ਨੇ। This offensive behavior has threatened to sow discord between two religious communities, ਕਿ ਵੀ ਇਹ ਜੋ ਕੁਝ ਗਾਲੀ ਗਲੋਚ ਅਨਾਪ ਸ਼ਨਾਪ ਦੋਨੋਂ ਪਾਸਿਓਂ ਹੋਇਆ, ਉਸ ਨੇ ਜਿਹੜਾ ਉਹ ਦੋਨੋਂ ਕਮਿਊਨਿਟੀਜ਼ ਦੇ ਵਿੱਚ, ਕਿਉਂਕਿ ਇਹ ਪਾਕਿਸਤਾਨ ਜਿਹਦੀ ਹੀਟ ਮਹਿਸੂਸ ਕਰ ਰਹੇ ਹੋਣਗੇ ਕਿ ਭਾਈ ਫੈਲਾ ਦਿੱਤਾ ਹੈ। In response to these provocations, some Pakistani men are retaliating with verbal abuse and insults against Sikhism. ਕਿ ਇਹਦੀ ਸ਼ੁਰੂਆਤ ਹੋਈ ਤੇ ਪਾਕਿਸਤਾਨੀ ਕੁਝ ਬੰਦੇ ਵੀ ਜਿਹੜੇ ਨੇ ਜ਼ਬਾਨੀ ਗਾਲੀ ਗਲੋਚ ਔਰ ਜਿਹੜੇ ਨੇ ਇਨਸਲਟ ਕਰ ਰਹੇ ਨੇ ਸਿੱਖਾਂ ਦੀ। This escalation of hostility is further exacerbating the situation, creating a toxic environment of mutual disrespect. ਕਿ ਇਸ ਸਾਰੇ ਦਾ ਨਤੀਜਾ ਹੈ ਕਿ ਵੀ ਇਹ ਬਹੁਤ ਜ਼ਹਿਰੀਲਾ ਮਾਹੌਲ ਜਿਹੜਾ ਹੈ ਬਣਦਾ ਜਾ ਰਿਹਾ ਔਰ ਇੱਕ ਦੂਸਰੇ ਪ੍ਰਤੀ ਬੇਸਤਕਾਰਤ ਭਾਵਨਾ ਹੈ। The individuals involved In this cycle of abuse are often uneducated and unaware of the potential consequences of their actions. ਕਿ ਅਨਪੜ੍ਹ ਕਿਸਮ ਦੇ, ਜਜ਼ਬਾਤੀ ਕਿਸਮ ਦੇ ਲੋਕ ਜਿਨ੍ਹਾਂ ਨੂੰ ਇਹ ਅੰਦਾਜ਼ਾ ਹੀ ਨਹੀਂ ਹੁੰਦਾ ਕਿ ਉਹਨਾਂ ਦੀਆਂ ਇਹਨਾਂ ਹਰਕਤਾਂ ਦਾ ਲੌਂਗ ਟਰਮ ਕੀ ਇਫੈਕਟ ਹੋਏਗਾ। Their ignorance and lack of understanding are being exploited to fuel a broader agenda of interfaith conflict. ਕਿ ਇਹ ਲੰਬਾ ਕਿਸੇ ਦਾ ਵੱਡਾ ਏਜੰਡਾ ਹੈ ਕਿ ਵੀ ਉਹ ਦੋ ਧਰਮਾਂ ਨੂੰ ਉਹਨਾਂ ਨੇ ਲੜਾਣਾ ਹੈ ਔਰ ਇਸ ਕਿਸਮ ਦੇ ਮੂਰਖ, ਜਜ਼ਬਾਤੀ ਔਰ ਘੱਟ ਪੜ੍ਹੇ ਜਿਹੜੇ ਨੇ, ਉਹ ਉਸ ਜਾਲ ਦੇ ਵਿੱਚ ਫਸ ਰਹੇ ਨੇ। ਔਰ ਇਹ ਇਸ ਸਾਰੇ ਦਾ ਨਤੀਜਾ ਇਹ ਹੈ ਕਿ ਵੀ ਇਹ they fail to recognize that through these actions they are playing into the hands of a third party that seeks to benefit from this discord. ਕਿ ਵੀ ਇਸ ਸਾਰੀ ਬਹਿਸ ਮੁਬਾਹਿਸੇ 'ਚੋਂ ਭੁੱਲ ਜਾਂਦੇ ਨੇ ਕਿ ਉਹ ਤੀਸਰੀ ਧਿਰ ਦੇ ਹੱਥਾਂ 'ਚ ਖੇਡ ਰਹੇ ਨੇ, ਜਿਹੜੇ ਇਸ ਟਕਰਾਅ ਨੂੰ ਜਿਹੜਾ ਹੈ ਉਹ ਆਪਣੇ ਮੁਫਾਦ ਲਈ ਵਰਤਦੇ ਨੇ।
ਜੀ।
This third party is manipulating the situation to create a divide between Sikhs and Muslims, furthering their own interest. ਤੀਜੀ ਪਾਰਟੀ ਜ਼ਾਹਰ ਹੈ ਹਿੰਦੂਤਵੀ ਇੰਡੀਅਨ ਸਟੇਟ ਏਜੰਸੀਆਂ, ਜਿਨ੍ਹਾਂ ਨੂੰ ਸਿੱਖਾਂ ਮੁਸਲਮਾਨਾਂ ਦੀ ਨੇੜਤਾ ਠੀਕ ਨਹੀਂ ਲੱਗਦੀ, ਰਾਦਰ ਉਹਨਾਂ ਨੂੰ ਲੱਗਦਾ ਹੈ ਵੀ ਇਹ ਤਾਂ ਇੱਕ ਦੂਜੇ ਦੇ ਗਲ ਪੈ ਰਹਿਣ ਤੇ ਦੋਨੋਂ ਹੀ ਉਹਨਾਂ ਦੇ ਐਨਮੀ ਨੇ, ਵੀ ਦੋਨੋਂ ਹੀ ਤੁਸੀਂ ਜਿਹੜੇ ਆ ਉਹ ਆਪਸ 'ਚ ਫਸੇ ਰਹੋ।
ਹੂੰ। ਜੀ।
ਫਿਰ ਵੀ ਅਰਜੈਂਟਲੀ ਰਿਕੁਐਸਟ, ਹੁਣ ਇਹ ਉਹਨਾਂ ਨੇ ਕਿਹਾ ਅਸੀਂ ਇਹ ਐਮਰਜੈਂਸੀ ਰੂਪ ਵਾਲੀ ਬੇਨਤੀ ਕਰਦੇ ਹਾਂ, request the intervention of the worthy SGPC Amritsar, SGPC president, ਔਰ ਫਿਰ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਰਵੀ ਸਿੰਘ ਔਰ ਗੁਰਪ੍ਰੀਤ ਸਹੋਤਾ, ਹਰਮੀਤ, ਜਿਹਨਾਂ ਵਿਚਾਰਿਆਂ ਨੂੰ ਵੀ ਉਹਨਾਂ ਨੇ ਦੇਖਿਆ ਹੋਣਾ ਵੀ ਸੋਸ਼ਲ ਮੀਡੀਆ ਤੇ ਇਨਫਲੂਐਂਸਰ ਨੇ, ਉਹਨਾਂ ਨੂੰ ਉਹਨਾਂ ਨੇ ਕਿਹਾ ਕਿ ਵੀ ਇਹ ਕਰਨ। ਫਿਰ ਉਹਨਾਂ ਨੇ ਕਿਹਾ ਕਿ ਵੀ ਇਹ ਅਸੀਂ to address this growing issue before it spirals out of control, ਕਿ ਇਸ ਤੋਂ ਪਹਿਲਾਂ ਕਿ ਬੇਕਾਬੂ ਹੋਏ, ਇਹਨੂੰ ਕੰਟਰੋਲ ਕਰੋ।
ਹੂੰ। ਜੀ।
If left unchecked, this situation will have far reaching and devastating consequences, particularly for Sikh communities in Pakistan. ਕਿ ਵੀ ਜੇ ਇਹਨੂੰ ਨਾ ਦੇਖਿਆ ਤੇ ਸਾਡੇ ਲਈ ਮਤਲਬ ਇਹ ਹੈ ਕਿ ਭਾਈ ਸਾਡੇ ਤੇ ਹੀ ਤਰਸ ਕਰੋ ਕਿ ਵੀ ਤੁਸੀਂ ਇਸ ਕਿਸਮ ਦੇ ਜਿਹੜੀ ਹੈ ਦੁਸ਼ਮਣ ਦੀ ਤੀਸਰੀ ਧਿਰ ਦੇ ਸ਼ਰਾਰਤ ਦੇ ਵਿੱਚ ਫਸੇ ਹੋਏ ਹੋ, ਸਾਡੇ ਲਈ ਜੀਣਾ ਹਰਾਮ ਹੋ ਜਾਏਗਾ।
ਬਿਲਕੁਲ। ਬਿਲਕੁਲ।
ਉਹਨਾਂ ਨੇ ਕਿਹਾ ਕਿ ਭਾਈ ਇਹ ਜਿਹੜਾ ਇਸ ਦੇ ਉੱਤੇ ਹੋਏ, who may face backlash as a result of these online provocation.
ਹੂੰ।
ਇਹ ਸੋਸ਼ਲ ਮੀਡੀਆ ਤੇ ਆਨਲਾਈਨ ਜੋ ਚੱਲ ਰਿਹਾ, ਇਹਦਾ ਖਮਿਆਜ਼ਾ ਸਾਨੂੰ ਭੁਗਤਣਾ ਪਏਗਾ। ਅਸੀਂ ਬਿਲਕੁਲ ਸਹਿਮਤ ਹਾਂ ਔਰ ਅਸੀਂ ਤਾਂ ਹਮੇਸ਼ਾ ਹੀ ਇਸ ਦੇ ਲਈ ਜਿਹੜਾ ਉਹ ਕੌਸ਼ਨ ਵੀ ਹੁੰਦੀ ਹੈ ਔਰ ਇਹ ਵੀ ਹੁੰਦਾ ਕਿ ਭਾਈ ਇਹ ਪਹਿਲਾਂ ਵਾਲੀਆਂ ਗਲਤੀਆਂ ਬਾਰ-ਬਾਰ ਨਾ ਕਰੀਏ, ਕਿਉਂਕਿ ਪਹਿਲਾਂ ਵੀ ਇਸ ਕਿਸਮ ਦੀਆਂ ਅਫਵਾਹਾਂ, ਇਸ ਕਿਸਮ ਦੀ ਨਫ਼ਰਤ, ਇਸ ਕਿਸਮ ਦਾ ਜਜ਼ਬਾਤੀ ਆਊਟਬਰਸਟ, ਉਸ ਦਾ ਹੀ ਅਸੀਂ ਸ਼ਿਕਾਰ ਹੁੰਦੇ ਰਹੇ।
ਨਾ ਦੁਹਰਾਓ।
ਹੁਣ ਘੱਟੋ ਘੱਟ ਅਸੀਂ ਤਾਂ ਘੱਟੋ ਘੱਟ ਅਕਲ ਨੂੰ ਹੱਥ ਮਾਰੀਏ।
ਬਿਲਕੁਲ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥਲੇ ਬ੍ਰੇਕ ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।